ਹੁਣ ਸਰ ਦਾੜਾ ਫੜ ਲਿਆ ਮੇਰਾ, ਬਸ ਤਿੰਨ ਜਾਣੇ ਸੀਗੇ, ਫਿਰ ਉਹਨਾਂ ਨੇ ਥੱਲੇ ਛੱਟ ਲਿਆ ਮੈਨੂੰ, ਮੈਂ ਦਾੜਾ ਇੱਥੇ ਹੀ ਰੱਖਿਆ।
ਹੂੰ
ਹਾਂਜੀ, ਬੇਅਦਬੀ, ਮੇਰਾ ਸ਼੍ਰੀ ਸਾਹਿਬ ਵੀ ਤੋੜਿਆ ਜੀ, ਮੇਰੇ ਕੇਸ ਵੀ ਪੱਟੇ ਵੇ, MR ਵੀ ਹੋਈ ਵੀ ਹੈ।
ਹੂੰ ਹੂੰ
ਤੇ ਨਾਲੀ ਪੰਚਾਇਤ ਨੇ ਸਾਨੂੰ ਆਖ ਦਿੱਤਾ ਜੀ ਬਣਾ ਲਓ ਤੁਸੀਂ ਆਪਣੇ ਪੈਸੇ ਲਾ ਕੇ।
ਜੀ
ਜੀ ਅਸੀਂ ਨਾਲੀ ਪੰਚਾਇਤ ਦੇ ਕਹਿਣ 'ਤੇ ਬਣਾਤੀ ਸੀਗੀ।
ਹੂੰ
ਉਸ ਤੋਂ ਬਾਅਦ ਉਹ ਰਾਤ ਨੂੰ 12-1 ਵਜੇ ਆਣ ਕੇ ਢਾਹ ਗਏ। ਤਾਂ ਅਸੀਂ ਸੁਬਾਹ ਨੂੰ ਜਦੋਂ ਕੈਮਰੇ ਚੈੱਕ ਕੀਤੇ, ਉਹ ਕੈਮਰਾ ਦੇ ਵਿੱਚ ਢਾਉਂਦੇ ਦੇਖ ਲਏ।
ਠੀਕ ਹੈ।
ਬਸ ਇਹ ਉਹ 8:30 ਵਜੇ ਆਏ ਬਾਬਾ ਜੀ, ਦਾਰੂ ਪੀਤੀ ਸੀ ਉਹਨਾਂ ਦੀ।
ਠੀਕ ਹੈ।
ਅਤੇ ਫਿਰ ਤਾਂ ਬਸ ਨਾਮ ਲੈ ਕੇ ਨਿਹੰਗਾ ਸਿੰਘਾਂ ਦਾ ਗਾਲਾਂ ਕੱਢਣ ਲੱਗ ਗਏ।
ਠੀਕ ਹੈ।
ਫਿਰ ਬਾਬਾ ਜੀ ਉਹ ਤਿੰਨ ਚਾਰ ਜਾਣੇ ਸੀ, ਫਿਰ ਮੈਨੂੰ ਢਾਹ ਲਿਆ ਉਹਨਾਂ ਨੇ।
ਕੀ ਕਹਿੰਦੇ ਨੇ ਘਰੇ ਆ ਕੇ ਤੁਹਾਨੂੰ?
ਆਹ ਦੇਖ ਲਓ ਜੀ ਕੀ ਕਹਿੰਦੇ ਆ, ਗੇਟ ਗੂਟ ਤੋੜੇ ਪਏ, ਆ ਜਾਓ ਬਾਹਰੋਂ ਨਿੰਗੋ ਬਾਹਰੋਂ। ਹਾਂ, ਵੱਡੇ ਨਿੰਗੋ ਤੁਸੀਂ ਬਣਾ ਕੇ ਦਿਓ, ਤੁਸੀਂ ਢਾਹ ਤੀ ਫਲਾਨਾ ਟਾਈਮ ਖੜਾ।
ਠੀਕ ਹੈ।
ਮੰਦਾ ਚੰਗਾ ਬਹੁਤ ਬੋਲੇ ਬਾਬਾ ਜੀ, ਹੁਣ ਤੁਹਾਨੂੰ ਦੱਸ ਨਹੀਂ ਸਕਦੇ।
ਹੂੰ
ਸਾਨੂੰ ਤਾਂ 5 ਦਿਨ ਹੋ ਗਏ ਸਾਨੂੰ ਜਾਂਦਿਆਂ ਨੂੰ ਜੀ ਥਾਣੇ 'ਚ, ਨਾ ਕੋਈ ਕਾਰਵਾਈ ਨਹੀਂ ਕੀਤੀ ਜੀ।
ਠੀਕ ਹੈ। ਕੋਈ ਕਾਰਵਾਈ ਨਹੀਂ ਕੀਤੀ ਹਾਲੇ? ਜੇ ਹਾਲੇ ਵੀ ਨਾ ਕਾਰਵਾਈ ਕੀਤੀ ਫਿਰ?
ਫੇਰ ਤਾਂ ਬਾਬਾ ਜੀ ਫਿਰ ਫੌਜਾਂ ਆਪੇ ਦੱਸਣਗੀਆਂ ਵੀ ਕਿਵੇਂ ਹੁੰਦੀ ਕਾਰਵਾਈ।
ਫੌਜਾਂ ਤਿਆਰ ਬਰ ਤਿਆਰ ਆ ਇਹ ਖਾਲਸੇ ਦੀਆਂ ਫੌਜਾਂ, ਤੁਹਾਨੂੰ ਪਤਾ ਤਾਂ ਹੈਗਾ ਜੀ, ਪਿੱਛੇ ਤਾਂ ਅਸੀਂ ਹਟਣਾ ਨਹੀਂਗਾ।
ਹੂੰ
ਹੁਣ ਇਹਨਾਂ ਦਾ ਅਸੀਂ ਮੁੱਲ ਪਵਾਵਾਂਗੇ ਬੰਦੇ ਨੂੰ
ਜੀ
ਜੇ ਸੋਥੋਂ ਨਹੀਂ ਕਿਸੇ ਆਉਂਦਾ ਲੋੜ ਤੇ ਫਿਰ ਸਾਨੂੰ ਦਿਓ ਡਿਊਟੀ, ਅਸੀਂ ਲਿਆਵਾਂ, ਫੜ ਕੇ ਲਿਆਉਂਦੇ ਹਾਂ, ਨਾ ਇਹਨੂੰ ਲਾਵਾਂਗੇ ਸੋਧਾ ਸੋਧਾ ਲਾ ਕੇ
ਜੀ। ਸੋਧਾ ਲਾਵਾਂਗੇ ਆਪੇ,
ਹਾਂਜੀ
ਲਿਆ।
ਸੋਧਾ ਲਾ ਕੇ ਲਿਆ ਕੇ ਆਵਾਂਗੇ ਜੀ, ਜੇ ਨਹੀਂ ਥਾਣੇਦਾਰ ਤੋਂ ਨਹੀਂ ਲੋਟ ਆਉਂਦਾ ਨਾ ਕੰਮ।
ਜੀ
ਇਹ ਪ੍ਰਸ਼ਾਸਨ ਹੀ ਕਰਾਉਂਦਾ ਜੀ ਜੋ ਕੁਝ ਕਰਾਉਂਦਾ। ਹੁਣ ਸਾਥੋਂ ਕੋਈ ਕਦਮ ਚੱਕਿਆ ਗਿਆ, ਹੁਣ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ, ਕਿਉਂਕਿ ਇੰਨੇ ਦਿਨ ਹੋ ਗਏ ਸਾਨੂੰ ਸਿੰਘਾਂ ਨੂੰ ਉੱਥੇ ਸਤਾਉਂਦਿਆਂ ਨੂੰ, ਪਰ ਉਹਨਾਂ ਨੇ ਮੁੱਲ ਨਹੀਂ ਪਾਇਆਗਾ ਸਾਡਾ।
ਹੂੰ ਜੀ।
ਉਹਨਾਂ ਨੇ ਜ਼ਰੂਰੀ ਕਾਹਤੋਂ ਨਹੀਂ ਸਮਝਿਆਗਾ ਬੇਅਦਬੀ ਵਾਲਾ ਕੇਸ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅਸੀਂ ਇਸ ਵਕਤ ਪਿੰਡ ਚੂੜਚੱਕ ਵਿਖੇ ਖੜੇ ਹਾਂ, ਜਿੱਥੇ ਇੱਕ ਘਟਨਾ ਵਾਪਰਦੀ ਹੈ, ਬੇਅਦਬੀ ਕੀਤੀ ਜਾਂਦੀ ਹੈ ਕਕਾਰਾਂ ਦੀ। ਜੋ ਸਾਡੇ ਨਾਲ ਸਿੰਘ ਨੇ, ਜੋ ਗੁਰਸਿੱਖ ਨੇ, ਉਹ ਆਟੋ ਦਾ ਕੰਮ ਕਰਦੇ ਆ, ਆਟੋ ਚਲਾਉਂਦੇ ਆ। ਇੱਕ ਵਿਵਾਦ ਨੂੰ ਲੈ ਕੇ ਲੜਾਈ ਹੁੰਦੀ ਹੈ ਤੇ ਕੁਝ ਸ਼ਰਾਬੀ ਜੋ ਵਿਅਕਤੀ ਨੇ ਉਹ ਘਰੇ ਦਾਖਲ ਹੁੰਦੇ ਆ, ਕੁੱਟਮਾਰ ਕਰਦੇ ਆ ਤੇ ਉਹਨਾਂ ਦੀ ਜੋ ਬੇਅਦਬੀ ਵੀ ਕਰਦੇ ਆ। ਬਈ ਜੀ, ਸਭ ਤੋਂ ਪਹਿਲਾਂ ਕੀ ਘਟਨਾ ਵਾਪਰਦੀ ਹੈ ਜੀ ਤੁਹਾਡੇ ਨਾਲ, ਕੀ ਹੁੰਦਾ ਸਾਰਾ ਕੁਝ?
ਇਹ ਬਈ ਜੀ ਨਾਲੀ ਦਾ ਸੀਗਾ ਰੌਲਾ ਜੀ।
ਹੂੰ
ਇਹ ਨਾਲੀ ਪੰਚਾਇਤ ਨੇ ਸਾਨੂੰ ਆਖ ਦਿੱਤਾ ਜੀ ਬਣਾ ਲਓ ਤੁਸੀਂ ਆਪਣੇ ਪੈਸੇ ਲਾ ਕੇ।
ਜੀ
ਜੀ ਅਸੀਂ ਨਾਲੀ ਪੰਚਾਇਤ ਦੇ ਕਹਿਣ 'ਤੇ ਬਣਾਤੀ ਸੀਗੀ।
ਹੂੰ
ਉਸ ਤੋਂ ਬਾਅਦ ਉਹ ਰਾਤ ਨੂੰ 12-1 ਵਜੇ ਆਣ ਕੇ ਢਾਹ ਗਏ।
ਠੀਕ ਹੈ।
ਤਾਂ ਅਸੀਂ ਸੁਬਾਹ ਨੂੰ ਜਦੋਂ ਕੈਮਰੇ ਚੈੱਕ ਕੀਤੇ, ਉਹ ਕੈਮਰਾ ਦੇ ਵਿੱਚ ਢਾਉਂਦੇ ਦੇਖ ਲਏ।
ਠੀਕ ਹੈ।
ਤਾਂ ਸੁਬਾਹ ਨੂੰ ਜਦੋਂ ਉਹਨਾਂ ਨੂੰ ਆਖਿਆ ਵੀ ਭਾਈ ਇਹ ਤੁਸੀਂ ਕਾਹਤੋਂ ਕੀਤਾ, ਤੁਸੀਂ ਗੰਦ 'ਚ ਹੱਥ ਕਾਹਤੋਂ ਮਰਵਾਏ ਸਾਡੇ, ਸਾਡਾ ਸੀਮੈਂਟ, ਸਾਡੀ ਲੇਬਰ, ਸਾਡੇ ਬੰਦੇ ਖਰਾਬ ਕਾਹਤੋਂ ਕੀਤੇ?
ਹੂੰ ਜੀ।
ਤਾਂ ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਨਹੀਂ ਕਹੀ, ਮਨ 'ਚ ਰੱਖੀ ਹੋਊ ਕੋਈ ਗੱਲ।
ਜੀ।
ਬਸ ਇਹ ਉਹ 8:30 ਵਜੇ ਆਏ ਬਾਬਾ ਜੀ, ਦਾਰੂ ਪੀਤੀ ਸੀ ਉਹਨਾਂ ਦੀ।
ਠੀਕ ਹੈ।
ਅਤੇ ਫਿਰ ਤਾਂ ਬਸ ਨਾਮ ਲੈ ਕੇ ਨਿਹੰਗਾ ਸਿੰਘਾਂ ਦਾ ਗਾਲਾਂ ਕੱਢਣ ਲੱਗ ਗਏ।
ਠੀਕ ਹੈ।
ਫਿਰ ਬਾਬਾ ਜੀ ਉਹ ਤਿੰਨ ਚਾਰ ਜਾਣੇ ਸੀ, ਫਿਰ ਮੈਨੂੰ ਢਾਹ ਲਿਆ ਉਹਨਾਂ ਨੇ।
ਤਿੰਨ ਚਾਰ ਜਾਣੇ ਸੀ ਉਹ?
ਹਾਂ ਜੀ, ਚਾਰ ਜਾਣੇ ਸੀਗੇ ਉਹ।
ਤਿੰਨੇ ਚਾਰਾਂ ਨੇ ਸ਼ਰਾਬ ਪੀਤੀ ਹੋਈ ਸੀ?
ਹਾਂ ਜੀ, ਤਿੰਨਾਂ ਦੀ ਸ਼ਰਾਬ ਪੀਤੀ ਸੀ ਬਾਬਾ ਜੀ।
ਠੀਕ ਹੈ।
ਹਾਂਜੀ, ਇਹ ਆਪਣੇ ਘਰੇ ਹੀ ਵਾਪਰਦੀ ਹੈ ਬਾਬਾ ਜੀ।
ਕਿੱਥੇ ਘਟਨਾ ਵਾਪਰਦੀ ਹੈ, ਘਰੇ ਕਿ? ਅੱਛਾ, ਤੁਹਾਡੇ ਘਰੇ ਆਉਂਦੇ ਆ ਉਹ?
ਹਾਂਜੀ ਬਾਬਾ ਜੀ।
ਕੀ ਕਹਿੰਦੇ ਨੇ ਘਰੇ ਆ ਕੇ ਤੁਹਾਨੂੰ?
ਆਹ ਦੇਖ ਲਓ ਜੀ ਕੀ ਕਹਿੰਦੇ ਆ, ਗੇਟ ਗੂਟ ਤੋੜੇ ਪਏ, ਆ ਜਾਓ ਬਾਹਰੋਂ ਨਿੰਗੋ ਬਾਹਰੋਂ।
ਹੂੰ
ਹਾਂਜੀ
ਐਂ ਕਹਿਣ ਲੱਗੇ ਸੀ।
ਹਾਂਜੀ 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 ਹਾਂਜੀ, ਬੇਅਦਬੀ, ਮੇਰਾ ਸ਼੍ਰੀ ਸਾਹਿਬ ਵੀ ਤੋੜਿਆ ਜੀ, ਮੇਰੇ ਕੇਸ ਵੀ ਪੱਟੇ ਵੇ,
ਹੂੰ ਫਿਰ ਤੁਸੀਂ ਤਾਂ ਬੇਅਦਬੀ ਵੀ ਕੀਤੀ ਗਈ? ਹੂੰ
ਸਿਰ ਦੇ ਦਾੜੇ ਕੇਸ ਆ, ਸਿਰ ਦੇ ਕੇਸ।
MR ਵੀ ਹੋਈ ਵੀ ਹੈ।
ਹਾਂਜੀ
ਹਾਂ, ਸਿਰ ਦੇ ਕੇਸ ਆ ਜਿਹੜੇ ਆ ਇਹ
ਜੀ।
ਆਹ ਦਾੜੀ
ਦਾੜੀ ਕੇਸ ਪੱਟੀ ਆ।
ਅੱਛਾ ਜੀ।
ਹਾਂਜੀ,
ਹਾਂਜੀ, ਇਸ ਕਰਕੇ ਇਹਦੇ ਨਾਲ ਸਾਰੀ ਫੌਜ ਸਾਰੀ ਆਪਣੀ ਜਥੇਬੰਦੀ ਜਿਹੜੀ ਇਕੱਠੇ ਹੋਈ ਆ, ਉਹ ਇਸੇ ਕਾਰਨ ਹੋਈ ਆ ਬੇਅਦਬੀ ਦੇ ਮੁੱਦੇ ਦੇ ਵਿੱਚ ਹੀ ਆ ਵੀ ਇਹ ਕਿਉਂ ਹੋਇਆ।
ਜੀ। ਹੂੰ ਹੂੰ
ਜੇ ਕੋਈ ਫੈਸਲਾ ਸੀਗਾ ਕਰਨਾ ਇਹਨਾਂ ਨੇ, ਉਹ ਬੈਠ ਕੇ ਬਹਿੰਦੇ ਬੰਦਿਆਂ ਵਿੱਚ ਕਰਦੇ, ਉਹ ਠੀਕ ਸੀ।
ਹੂੰ ਜੀ
ਠੀਕ ਆ, ਇਹਨੇ ਆ ਕੇ ਧੱਕੇਸ਼ਾਹੀ ਇਹਨਾਂ ਨੇ ਆ ਕੇ ਮੱਲੋ ਮੱਲੀ ਕੀਤੀ ਆ ਕੇ ਬੇਅਦਬੀ ਕੀਤੀ, ਛੱਡ ਲਿਆ।
ਜੀ। ਹੂੰ।
ਹਾਂਜੀ।
ਅੱਛਾ, ਇਹ ਨਹੀਂ ਤੁਸੀਂ ਉਹਨੂੰ ਰੋਕਿਆ ਨਹੀਂ ਕਿ ਭਾਈ ਕਕਾਰਾਂ ਦੀ ਬੇਅਦਬੀ ਤੇ ਨਾ ਕਰ, ਜੇ ਗੱਲਬਾਤ ਤਾਂ ਵੈਸੇ ਕਰ ਲਓ?
ਬਾਬਾ ਜੀ ਗੱਲ ਸੁਣੀ ਨਹੀਂ, ਮੌਕਾ ਤਾਂ ਦਿੱਤੇ ਨਹੀਂ ਗੱਲ ਕਰਨ ਦਾ ਬਾਬਾ ਜੀ।
ਠੀਕ ਹੈ।
ਸ਼ਰਾਬ ਹੀ ਬੜੀ ਪੀਤੀ ਹੋਈ।
ਹਾਂਜੀ ਬਾਬਾ ਜੀ, ਮੌਕਾ ਦਿੱਤਾ ਨਹੀਂ, ਹੁਣ ਸਰ ਦੜਾ ਫੜ ਲਿਆ ਮੇਰਾ।
ਹੂੰ।
ਬਸ ਤਿੰਨ ਜਾਣੇ ਸੀਗੇ, ਫਿਰ ਉਹਨਾਂ ਨੇ ਥੱਲੇ ਛੱਟ ਲਿਆ ਮੈਨੂੰ, ਮੈਂ ਦੜਾ ਇੱਥੇ ਹੀ ਰੱਖਿਆ।
ਠੀਕ ਹੈ।
ਹਾਂਜੀ ਬਸ।
ਕਹਿੰਦੇ ਕੀ ਸੀ ਤੁਹਾਨੂੰ ਉਹ?
ਮੈਂ ਨਾਲੀ ਵਾਲੇ ਸੰਬੰਧ 'ਚ ਹੀ।
ਅੱਛਾ।
ਹਾਂ, ਵੱਡੇ ਨਿੰਗੋ ਤੁਸੀਂ ਬਣਾ ਕੇ ਤੇ ਤੁਸੀਂ ਢਾਹ ਤੀ ਫਲਾਨਾ ਟਾਈਮ ਕੜਾ।
ਠੀਕ ਹੈ।
ਮੰਦਾ ਚੰਗਾ ਬਹੁਤ ਬੋਲੇ ਬਾਬਾ ਜੀ, ਹੁਣ ਤੁਹਾਨੂੰ ਦੱਸ ਨਹੀਂ ਸਕਦੇ।
ਹੂੰ ਹੂੰ।
ਹਾਂਜੀ।
ਇਸ ਤੋਂ ਇਲਾਵਾ ਤੁਹਾਡਾ ਕੋਈ ਵੈਸੇ ਰੌਲਾ ਸੀ ਪਹਿਲਾਂ ਉਹਨਾਂ ਨਾਲ?
ਨਹੀਂ ਬਾਬਾ ਜੀ, ਕੋਈ ਰੌਲਾ ਨਹੀਂ ਸੀਗਾ।
ਹੂੰ।
ਹਾਂਜੀ ਹਾਂਜੀ।
ਅੱਛਾ। ਬਾਬਾ ਜੀ, ਕਿਵੇਂ ਦੇਖਦੇ ਹੋ ਜਿਹੜਾ ਕੁਝ ਵਾਪਰਿਆ, ਇਦਾਂ ਕਕਾਰਾਂ ਦੀ ਬੇਅਦਬੀ ਕਰਨੀ?
ਇਹ ਤਾਂ ਜੀ ਮਾੜੀ ਗੱਲ ਹੈ ਜੀ ਹੁਣ, ਤੇ ਬਾਕੀ ਇਹਨਾਂ ਨੂੰ ਜੋ ਵੀ ਬਣਦਾ ਕਾਰਵਾਈ ਕਰਨੀ ਚਾਹੀਦੀ ਹੈ ਜੀ,
ਹੂੰ ਹੂੰ।
ਹਾਂ, ਇਹਨਾਂ ਦਾ ਇਹ ਸਜ਼ਾਦਾਰ ਹੈ ਜੀ, ਗਲਤੀ, ਇਹ ਗਲਤੀ ਦੇ ਪੁਤਲੇ ਆ ਜੀ ਇਹ।
ਜੀ।
ਇਹਨਾਂ ਨਾਲ ਜੋ ਜਿਹੜੀ ਕਾਰਵਾਈ ਬਣਦੀ ਆ ਉਹ ਕਰਨੀ ਚਾਹੀਦੀ ਹੈ ਜੀ।
ਕਰਨੀ ਚਾਹੀਦੀ ਹੈ।
ਹੂੰ।
ਭਾਈ ਫੈਸਲਾ ਇਹ ਆ।
ਗਲਤੀ ਦਾ ਪੁਤਲਾ ਤਾਂ ਬਾਬਾ ਜੀ ਤਾਦ ਹੁੰਦਾ ਵਾ, ਜੇ ਆਪਾਂ ਉਹ ਗਲਤੀ ਦਾ ਪੁਤਲਾ ਦਾ ਤਾਦ ਹੁੰਦਾ ਵਾ ਜੇ ਆਪ ਗਲਤੀ ਕਰਕੇ ਤੇ ਮੰਨੇ।
ਹਾਂਜੀ। ਹੂੰ।
ਜਦੋਂ ਗਲਤੀ ਕਰਕੇ ਉਲਟਾ ਗਲ ਪੈਂਦੇ, ਉਹ ਕਕਾਰਾਂ ਦੀ ਬੇਅਦਬੀ ਕੀਤੀ। ਉਧਰ ਵੇਖੋ।
ਜੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਖਾਲਸਾ।
ਜੀ।
ਇਹ ਬਾਬਾ ਜੀ ਸਾਡੀ ਕਾਰਵਾਈ ਨਾ ਹੋਈ ਤੇ ਅਸੀਂ ਪੂਰੇ ਜੰਗੀ ਪੱਧਰ ਤੇ ਸੰਘਰਸ਼ ਵਿੱਢਾਂਗੇ।
ਹੂੰ ਹੂੰ
ਹਾਂਜੀ, ਜੇ ਅੱਜ ਆਪਣੀ ਕਾਰਵਾਈ ਨਾ ਹੋਈ ਤਾਂ ਸਾਡੇ ਇਹਨਾਂ ਨੂੰ ਸਾਨੂੰ ਤਾਂ 5 ਦਿਨ ਹੋ ਗਏ ਸਾਨੂੰ ਜਾਂਦਿਆਂ ਨੂੰ ਜੀ ਥਾਣੇ 'ਚ, ਨਾ ਕੋਈ ਕਾਰਵਾਈ ਨਹੀਂ ਕੀਤੀ ਜੀ।
ਹੂੰ। ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਜਾਂਦਿਆਂ ਨੂੰ? ਠੀਕ ਹੈ, ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ? ਹੂੰ।
ਹੁਣ ਉਦੋਂ ਬਾਅਦ 'ਚ ਅਸੀਂ ਆਹ ਅੱਜ ਲਾਸਟ ਵਾਰੀ ਹੀ ਸਰਪੰਚ ਨੇ ਆਖਿਆ ਸੀ ਵੀ ਤੁਸੀਂ ਪਿੰਡ ਆ ਜਾਓ ਇੱਥੇ, ਤੇ ਹੁਣ ਫੋਨ ਹੀ ਨਹੀਂ ਚੱਕਦੇ। ਕਿੰਨੇ ਤੁਹਾਡੇ ਸਾਹਮਣੇ ਫੋਨ ਲਾਏ ਨੇ।
ਅੱਛਾ, ਫੋਨ ਨਹੀਂ ਚੱਕ ਰਹੇ।
ਹਾਂ, ਹੁਣ ਅਸੀਂ ਥਾਣੇ ਚੱਲੇ ਹਾਂ।
ਹੂੰ। ਠੀਕ ਹੈ।
ਹਾਂਜੀ,
ਪਰ ਜਿਵੇਂ ਇੰਨਾ ਲੰਮਾ ਸਮਾਂ ਹੋ ਗਿਆ, ਜੇ ਹਾਲੇ ਵੀ ਨਾ ਕਾਰਵਾਈ ਕੀਤੀ ਫਿਰ?
ਫੇਰ ਤਾਂ ਬਾਬਾ ਜੀ ਫਿਰ ਫੌਜਾਂ ਆਪੇ ਦੱਸਣਗੀਆਂ ਵੀ ਕਿਵੇਂ ਹੁੰਦੀ ਕਾਰਵਾਈ, ਫਿਰ ਆਪਦੀ ਕਾਰਵਾਈ ਕਰਾਂਗੇ।
ਹਾਂਜੀ।
ਫਿਰ ਅਸੀਂ ਆਪਦੀ ਕਾਰਵਾਈ ਕਰਾਂਗੇ।
ਫਿਰ ਕਰਾ ਲਾਂਗੇ ਜੀ। ਹਾਂ, ਫਿਰ ਅਸੀਂ ਆਪਦੀ ਕਾਰਵਾਈ ਕਰਾਂਗੇ ਜੀ, ਅਸੀਂ ਕਰਾ ਲਾਂਗੇ। ਫਿਰ ਕਰਾਉਣ ਜਾਣਦੇ ਵੀ ਅਸੀਂ।
ਹੂੰ
ਉਹ ਕਹਿੰਦੇ ਨਾ ਵੀ ਐਂ ਕਰ ਦਿੰਦੇ ਨਿਹੰਗ, ਐਂ ਕਰ ਲਾਂਗੇ, ਨਿਹੰਗਾਂ ਨੇ ਕਿ ਸਾਡਾ ਕਰਤਾ, ਫਿਰ ਕਰਾ ਲਾਂਗੇ ਅਸੀਂ।
ਹੂੰ। ਅੱਛਾ, ਐਂ ਕਹਿੰਦੇ ਆ ਉਹ ਵੀ ਨੇ ਗਾਣੇ ਕੀ ਕਰ ਲਿਆ ਸਾਡਾ।
ਹਾਂ ਹਾਂ ਜੀ, ਉਹ ਕਹਿੰਦੇ ਉਹਨਾਂ ਨੇ ਕੀ ਕਰ ਲਿਆ ਸਾਡਾ, ਨਿਹੰਗਾਂ ਨੇ ਕੀ ਫੜ ਲਿਆ ਸਾਡਾ ਕੇ,
ਹਾਂ, ਨੇ ਗਾਣੇ ਕਰ ਲਿਆ।
ਅੱਛਾ।
ਤੇ ਅਸੀਂ ਹੁਣ ਕਰਾ ਲਾਂਗੇ ਜਿਵੇਂ ਬਾਬਾ ਜੀ ਹੁਕਮ ਕਰਨਗੇ। ਇੱਧਰ ਮਹਾਂਕਾਲ ਖੜੇ, ਇੱਧਰ ਬਾਬਾ ਜੀ,
ਮਹਾਂਕਾਲ ਕਹਿਣਗੇ ਜਿਵੇਂ ਅਸੀਂ ਜੀ ਉਵੇਂ ਕਰਾਂਗੇ।
ਹੂੰ ਹੂੰ।
ਫੌਜਾਂ ਤਿਆਰ ਪੁਰ ਤਿਆਰ ਆ ਇਹ। ਇਹ ਖਾਲਸੇ ਦੀਆਂ ਫੌਜਾਂ ਤੁਹਾਨੂੰ ਪਤਾ ਤਾਂ ਹੈਗਾ ਜੀ, ਪਿੱਛੇ ਤਾਂ ਅਸੀਂ ਹਟਣਾ ਨਹੀਂਗਾ। ਹੁਣ ਇਹਨਾਂ ਦਾ ਅਸੀਂ ਮੁੱਲ ਪਵਾਵਾਂਗੇ ਬੰਦੇ ਨੂੰ, ਇਹ ਵਾਹਿਗੁਰੂ ਨੂੰ ਨਾ ਮੁੱਲ ਇਹਨਾਂ ਦਾ ਪਵਾਵਾਂਗੇ ਜੀ ਕੇਸਾਂ ਦਾ।
ਜੀ। ਹੂੰ ਹੂੰ। ਵੈਸੇ ਇਹ ਕਿਸ ਤਰੀਕੇ ਦੇ ਇਨਸਾਨ ਨੇ ਜਿਨ੍ਹਾਂ ਦੇ ਲਈ ਤੁਸੀਂ ਆਏ ਹੋ?
ਹਾਂਜੀ, ਇਨਸਾਨ ਵਧੀਆ ਜੀ, ਮਿਹਨਤੀ ਇਨਸਾਨ ਆ ਇਹ।
ਹੂੰ।
ਕੋਈ ਗਲਤ ਫੈਸਲਾ ਤਾਂ ਨਹੀਂ ਉਹਨਾਂ ਨੇ ਕਿਹਾ, ਕਿਉਂ ਢਾਈ ਉਹਨਾਂ ਨੇ ਨਾਲ ਹੀ?
ਜੀ।
ਜਦੋਂ ਜਿਹੜੀ ਗੌਰਮੈਂਟ ਨੇ ਚੀਜ਼ ਬਣਾਤੀ ਉਹਨਾਂ ਨੇ ਕਿਉਂ ਢਾਈ?
ਹੂੰ ਹੂੰ।
ਜਦੋਂ ਉਹ ਕੈਮਰਿਆਂ ਦੇ ਵਿੱਚ ਹੀ ਆਏ, ਕਿਉਂ ਢਾਈ?
ਜੀ।
ਜੇ ਕੋਈ ਗੱਲ ਸੀ ਇਹਨਾਂ ਨਾਲ ਬਹਿ ਕੇ ਕਰਦੇ।
ਹੂੰ।
ਨਾਲੇ ਇਹ ਆਪਣੀ ਜਿਹੜੀ ਨਾਲੀ ਬਣੀ ਆ, ਜਿਹੜੀ ਇਹ
ਜੇ ਸਰਪੰਚ ਸਾਹਿਬ ਨੇ ਹੁਕਮ ਲਾਇਆ ਸੀ ਤਾਂ ਹੀ।
ਜੀ।
ਨਾਲੀ ਬਣੀ ਆ ਸਰਪੰਚ ਦੀ ਸਹਿਮਤੀ ਨਾਲ ਬਣੀ ਆ, ਕੋਈ ਆਪਦੇ ਆਪਣੀ ਬਣਾਈ ਗਈ। ਜਦੋਂ ਇਹਨਾਂ ਨੇ ਪੱਟਤੀ ਵੀ ਪੱਟ ਨੀਵੀਂ ਸੀਗੀ, ਪਾਣੀ ਖੜਦਾ ਸੀਗਾ, ਉੱਥੋਂ ਦੇ ਲੋਕ ਪਾਣੀ ਵਿੱਚ ਲੰਘ ਲੰਘ ਕੇ ਜਾਂਦੇ ਸੀਗੇ।
ਜੀ।
ਉਹ ਉੱਚੀ ਕੀਤੀ ਹੈ ਨਾਲੀ ਮਿੱਟੀ ਪਾ ਕੇ, ਅਤੇ ਇਹ ਸਰਪੰਚ ਦੀ ਰਾਏ ਨਾਲ ਜੋ ਵੀ ਫੈਸਲੇ ਨਾਲ ਹੋਇਆ, ਸਾਰਾ ਫੈਸਲਾ ਉੱਥੋਂ ਉੱਥੋਂ ਹੀ ਹੋਇਆ ਵਾ, ਹੈ ਕਿ ਨਹੀਂ?
ਹੂੰ
ਇਹ ਕਰਕੇ ਤੁਹਾਨੂੰ ਕਹਿੰਦੇ ਵੀ ਇਹਨਾਂ ਨੂੰ ਆਪਾਂ ਜਿੱਥੇ ਨਾਲੀ 'ਚ ਚੱਲੀ ਹੈ, ਜਿੱਥੋਂ ਚੱਲੀ ਹੈ ਇਹ ਗੱਲ ਆਪਣੀ, ਉੱਥੇ ਆਪਾਂ ਚੱਲਦੇ ਹਾਂ, ਉਹ ਆਪਾਂ ਵੇਖਦੇ ਹਾਂ ਮੌਕਾ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਲੱਗ ਜੂ ਕੀ ਹੋਇਆ ਇੱਥੇ।
ਹੂੰ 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 ਮਤਲਬ ਇੱਕ ਤੇ ਕੰਮ ਖੁਦ ਕੀਤਾ ਇਹਨਾਂ ਨੇ ਜਿਹੜਾ ਸਰਕਾਰ ਨੇ ਕਰਨਾ ਹੁੰਦਾ, ਤੇ ਉਲਟਾ ਬੰਦੇ
ਹਾਂਜੀ
ਹਾਂਜੀ,
ਆ ਕੇ।
ਹਾਂਜੀ, ਉਲਟਾ ਸਗਾ ਉਹਦੇ ਦਾ ਕੋਈ ਪਤਾ ਨਹੀਂ ਵੇਖਿਆ, ਇੱਥੇ ਆ ਕੇ ਆਏ ਆ ਮਾੜਾ ਜਿਹਾ ਵੇਖ ਕੇ ਮੁੜ ਕਹਿੰਦੀ ਆ ਕੇ ਬੰਦੇ ਆ ਕੇ ਭੱਜ ਗਏ।
ਹਾਂਜੀ ਹਾਂਜੀ,
ਹੂੰ
ਉਹ ਬੰਦੇ ਵੀ ਸੋਥੋਂ ਬੰਦੇ ਭੱਜ ਗਏ, ਥਾਣੇਦਾਰ ਕਹਿੰਦਾ ਆ ਕੇ ਕੋਈ ਨਹੀਂ ਬੰਦੇ ਭੱਜ ਕੇ ਕਹਿੰਦਾ ਕਿੱਧਰ ਜਾਣਗੇ
ਹੂੰ
ਵੀ ਆਹ ਜੇ ਸੋਥੋਂ ਨਹੀਂ ਕਿਸੇ ਆਉਂਦਾ ਲੋੜ ਤੇ ਫਿਰ ਸਾਨੂੰ ਦਿਓ ਡਿਊਟੀ, ਅਸੀਂ ਲਿਆਵਾਂ ਫੜ ਕੇ ਲਿਆਉਂਦੇ ਹਾਂ, ਨਾ ਉਹਨੂੰ
ਜੀ।
ਅਸੀਂ ਸੋਧਾ ਲਾਵਾਂਗੇ ਆਪੇ,
ਲਾਵਾਂਗੇ ਸੋਧਾ ਲਾ ਕੇ
ਹਾਂਜੀ,
ਸੋਧਾ ਲਾ ਕੇ ਲਿਆ ਕੇ ਆਵਾਂਗੇ ਜੀ।
ਲਿਆਵਾਂਗੇ ਨਾ।
ਜੇ ਨਹੀਂ ਥਾਣੇਦਾਰ ਤੋਂ ਨਹੀਂ ਲੋਟ ਆਉਂਦਾ ਨਾ ਕੰਮ, ਸਾਡੀ ਗੱਲ ਨਹੀਂ ਸੁਣਦੇਗੇ, ਤੇ ਅਸੀਂ ਆਪ ਲੈ ਆਵਾਂਗੇ।
ਠੀਕ ਹੈ।
ਕਿੱਡੀ ਕੀ ਗੱਲ ਆ, ਉਹ ਕਿੱਥੇ ਕੁ ਤੱਕ ਭੱਜ ਜਾਣਗੇ। ਤੇ ਸਾਡਾ ਇਰਾਦਾ ਹੋ ਗਿਆ ਅਸੀਂ ਹੁਣੇ ਬਾਹਰ ਖੜਕਾ ਦਾਂਗੇ ਉਹਨਾਂ ਦੇ ਜਾ ਕੇ। ਅਸੀਂ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਕਰ ਹੀ ਦੇਣਾ।
ਉਹ ਬੰਦੇ ਸ਼ਰਾਬੀ ਸੀ ਕਹਿੰਦੇ ਉਹ?
ਹਾਂ, ਸ਼ਰਾਬੀ ਸੀਗੇ ਜੀ।
ਹੂੰ
ਅਸੀਂ ਤਾਂ ਕਰ ਹੀ ਦੇਣਾ ਕੰਮ ਜੀ, ਜਿਹੜਾ ਜਿਹੜਾ ਸਾਡਾ ਜੇ ਕਰਨ ਵਾਲਾ ਹੋਇਆ। ਅਸੀਂ ਤਾਂ ਫਿਰ ਤੈਨੂੰ ਪਤਾ ਹੀ ਆ, ਫੌਜਾਂ ਤਿਆਰ ਪਰ ਤਿਆਰ ਹੀ ਰਹਿੰਦੀਆਂ 24 ਘਰੇ। ਖਾਲਸਾ ਪਹਿਲੋਂ ਵਾਰ ਨਹੀਂ ਹੱਥੇ ਤੇ ਕਰਦਾ ਗਾ, ਜਦੋਂ ਖਾਲਸੇ ਤੇ ਕੋਈ ਵਾਰ ਕਰ ਜੇ ਫਿਰ ਖਾਲਸਾ ਪਿੱਛੇ ਨਹੀਂ ਹਟਦਾ ਹੁੰਦਾ ਜੀ।
ਬਾਕੀ ਵਾਹਿਗੁਰੂ ਜੀ ਜਿੰਨੀ ਸਾਡੀ ਜਥੇਬੰਦੀ ਪਹੁੰਚੀ ਹੈ ਇੱਥੇ, ਉਹ ਜੋ ਵੀ ਫੈਸਲਾ ਕਰੂਗੀ ਉਹ ਫੈਸਲੇ ਨਾਲ ਹੀ ਰਹਿਣਾ। ਅਸੀਂ ਐਂ ਨਹੀਂ ਵੀ ਆਪਦੀ ਮਰਜ਼ੀ ਨਾਲ ਫੈਸਲਾ ਨਹੀਂ ਸਾਡਾ ਹੈਗਾ, ਜਿੰਨੇ ਜਥੇਬੰਦੀ ਜੋ ਵੀ ਇਹਨੂੰ ਸਜ਼ਾ ਦੇਣੀ ਆ ਉਹ ਦਊਗੀ ਇਹਨਾਂ ਨੂੰ।
ਹਾਂ ਖਾਲਸਾ ਜੀ, ਕਿੰਨੇ ਕੁ ਵਾਰ ਤੁਸੀਂ ਥਾਣੇ ਜਾ ਆਏ ਹੋ? ਕਹਿੰਦੇ ਕੀ ਨੇ ਪ੍ਰਸ਼ਾਸਨ, ਕਹਿੰਦਾ ਕੀ ਹੈ?
ਬਸ ਕਰ ਦਿੰਦੇ ਆ ਕਾਰਵਾਈ ਜੋ ਬਣਦੀ ਕਰ ਦਿੰਦੇ ਆ ਬਸ ਜੀ, ਕਾਰਵਾਈ ਜੋ ਬਣਦੀ ਕਰ ਦਿੰਦੇ ਆ, ਬਸ ਐਂ ਕਰੀ ਜਾਂਦੇ ਨੇ।
ਠੀਕ ਹੈ। ਤੁਸੀਂ ਕੀ ਚਾਹੁੰਦੇ ਹੋ, ਕਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਤਾਂ ਕਾਰਵਾਈ ਕਹਿੰਦੇ ਆ ਵੀ ਸਾਡੇ ਤਾਂ ਜੋ ਉਹਨਾਂ ਦੀ ਸਜ਼ਾ ਬਣਦੀ ਏ ਵੀ ਉਹ ਦੇਣ।
ਜੀ
ਕੇਸਾਂ ਦੀ ਬੇਅਦਬੀ ਕੀਤੀ ਆ, ਸ਼੍ਰੀ ਸਾਹਿਬ ਦੀ ਕੀਤੀ ਆ, ਦਸਤਾਰ ਦੀ ਕੀਤੀ ਆ, ਨਾਲੀ 'ਚ ਰੋੜੀ ਕਹਿੰਦੇ ਦਸਤਾਰ ਇਹਨਾਂ ਦੇ ਨਾਲੀ 'ਚ ਚੱਕੀ ਆ, ਉਹ ਵੀਡੀਓ ਇਹਨਾਂ ਕੋਲ ਹੈਗੀ ਆ।
ਜੀ, ਠੀਕ ਹੈ।
ਹਾਂਜੀ, ਉਹ ਤੁਹਾਨੂੰ ਦੇ ਦਿੰਦੇ ਆ, ਉਹ ਵੀ ਤੁਸੀਂ ਨਾਲ ਚਲਾਇਓ ਜੀ।
ਅੱਛਾ, ਉੱਥੇ ਕੀ ਕੁਝ ਵਾਪਰਦਾ ਜਦੋਂ ਉੱਥੇ ਆਉਂਦੇ ਨੇ ਬੰਦੇ ਨਾਲੀ ਦੇ ਵਿੱਚ, ਕੀ ਕੁਝ ਤੁਸੀਂ ਜੋ ਦੱਸ ਰਹੇ ਨੇ ਬਾਬਾ ਜੀ?
ਤੇ ਇੱਥੇ ਬਾਬਾ ਜੀ ਛਿੱਟੇ ਆਪਾਂ ਨੂੰ।
ਇੱਥੇ ਆ ਛੱਟਿਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਜਿਹੜੇ ਟਾਈਮ ਆਪਣੇ ਗੇਟ ਗੂਟ ਭੰਨੇ ਆ, ਇੱਥੇ ਗੇਟਾਂ 'ਚ ਹੀ ਹੋਇਆ ਸਭ ਕੁਛ
ਹੂੰ
ਉਹ ਤਾਂ ਘਰੇ ਆ ਗਏ ਜੀ।
ਜੋ ਵੀ ਹੋਇਆ ਵਾ।
ਠੀਕ ਹੈ।
ਹਾਂਜੀ, ਉਹ ਘਰੇ ਆਣ ਕੇ ਆਪਣੀ ਕੀਤੀ ਬਾਬਾ ਜੀ। ਹਾਂਜੀ,
ਮਤਲਬ ਡਰ ਖੌਫ ਹੈ ਨਹੀਂ ਉਹਨਾਂ ਨੂੰ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਕੋਈ?
ਨਹੀਂ ਜੀ, ਡਰ ਨਹੀਂ ਹੈਗਾ, ਡਰ ਹੁੰਦਾ ਤਾਂ ਫਿਰ ਉਹ ਇੱਥੋਂ ਤੱਕ ਪਹੁੰਚਦੇ ਨਹੀਂ ਸੀਗੇ ਜੀ।
ਹੂੰ
ਹਾਂਜੀ, ਫਿਰ ਉਹ ਸ਼੍ਰੀ ਸਾਹਿਬ ਤੱਕ, ਕੇਸਾਂ ਤੱਕ ਨਹੀਂ ਪਹੁੰਚਦੇ ਸੀ। ਹਾਂਜੀ, ਪ੍ਰਸ਼ਾਸਨ ਦਾ ਵੀ ਡਰ ਨਹੀਂ ਮੰਨਿਆ ਕੋਈ ਉਹਨਾਂ ਨੇ। ਹਾਂਜੀ।
ਇਹ ਕੀ ਲੱਗਦਾ ਜਿਵੇਂ ਕਾਨੂੰਨ ਇਦਾਂ ਦੇ ਹੈ ਨਹੀਂਗੇ ਤਾਂ ਹੀ ਬੰਦੇ ਬੇਅਦਬੀਆਂ ਲਗਾਤਾਰ ਵੱਧ ਰਹੀਆਂ ਨੇ, ਕੋਈ ਕਾਨੂੰਨ ਬਣੇ ਇਹਨਾਂ ਤੇ?
ਹਾਂਜੀ।
ਕਾਨੂੰਨ ਤਾਂ ਹੈਗੇ ਆ ਜੀ, ਪਰ ਲੋਕ ਇਹ ਸਮਝਦੇ ਨਹੀਂ।
ਹਾਂ, ਵੀ ਡਰ ਕਿਉਂ ਨਹੀਂ ਲੋਕਾਂ ਨੂੰ ਉਹਨਾਂ ਚੀਜ਼ਾਂ ਤੋਂ?
ਡਰ ਇਹ ਫਿਰ ਇਹ ਦਿਖਾਉਂਦੇ, ਜਿਹੜੀ ਇਹ ਦਾਰੂ ਇਹ ਭੂਤ ਨਾਚ ਕਰਾਉਂਦੀ ਆ।
ਹੂੰ
ਇਹ ਕਹਿੰਦੇ ਬਸ ਅਸੀਂ ਹੋਈ ਆ ਜੋ ਪੀ ਕੇ ਘੁੱਟ ਕੇ ਜਦੋਂ ਰਾਤ ਨੂੰ ਅੰਦਰ ਜਾ ਵੜਦੀ ਆ, ਕਹਿੰਦੇ ਅਸੀਂ ਹੋਈ ਆ ਜੋ ਕੁਛ ਹੈ।
ਜੀ।
ਇਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਸੋਧਾ ਵੀ ਸਾਡੇ ਤੇ ਲੱਗੂਗਾ।
ਹੂੰ।
ਇਹਨਾਂ ਨੂੰ ਆਪਦੇ ਆਪ ਸੋਚਣਾ ਚਾਹੀਦਾ।
ਜੀ।
ਇਹ ਪ੍ਰਸ਼ਾਸਨ ਹੀ ਕਰਾਉਂਦਾ ਜੀ ਜੋ ਕੁਝ ਕਰਾਉਂਦਾ। ਹੁਣ ਸਾਥੋਂ ਕੋਈ ਕਦਮ ਚੱਕਿਆ ਗਿਆ, ਹੁਣ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ, ਕਿਉਂਕਿ ਇੰਨੇ ਦਿਨ ਹੋ ਗਏ ਸਾਨੂੰ ਸਿੰਘਾਂ ਨੂੰ ਉੱਥੇ ਜਾਂਦਿਆਂ ਨੂੰ, ਪਰ ਉਹਨਾਂ ਨੇ ਮੁੱਲ ਨਹੀਂ ਪਾਇਆਗਾ ਸਾਡਾ।
ਹੂੰ। ਜੀ।
ਉਹਨਾਂ ਨੇ ਜ਼ਰੂਰੀ ਕਾਹਤੋਂ ਨਹੀਂ ਸਮਝਿਆਗਾ ਬੇਅਦਬੀ ਵਾਲਾ ਕੇਸ। ਠੀਕ ਹੈ, ਹੁਣ ਜੋ ਵੀ ਜ਼ਿੰਮੇਵਾਰ ਹੁਣ ਉਹੀ ਹੋਏਗਾ, ਸਾਨੂੰ ਨਹੀਂ ਕੋਈ ਇਸ ਗੱਲ ਦੇ ਵਿੱਚ ਕਵੇ ਕੋਈ।
ਉਦੋਂ ਸਿੰਘ ਫਿਰ ਤਾਂ ਵੱਧ ਤੋਂ ਵੱਧ ਆਉਣਗੇ ਜੀ ਵਾਹਿਗੁਰੂ।
ਹਾਂਜੀ।
ਜੀ।
ਹੁਣ ਤਾਂ ਹਿਸਾਬ ਦੇ ਸਿੰਘ ਜਿੰਨੇ ਹੈਗੇ ਤੁਹਾਨੂੰ ਦਿਖਦੇ ਆ।
ਹਾਂਜੀ। MRO ਸਰਕਾਰੀ ਹਸਪੀਟਲ ਦੀ ਉਹ ਦਿੱਤੀ ਵੀ ਆ, ਉਹ ਸਾਡੇ ਬਿਆਨ ਨਹੀਂ ਅੱਛਾ ਸੁਣਿਆ ਤੱਕ ਲੈ ਕੇ ਗਏ।
ਅੱਛਾ, ਬਿਆਨ ਨਹੀਂ ਲਿਖੇ?
ਨਹੀਂ ਜੀ, ਸਾਡੇ ਫੜ ਕੇ ਰੱਖ ਲਈ ਆ।
MR ਕੱਟੀ ਗਈ ਤੁਹਾਡੀ?
ਹਾਂਜੀ, ਕੱਟੀ ਵੀ ਅੱਜ 3 ਦਿਨ ਹੋ ਗਏ ਦਿੱਤੀ ਨੂੰ।
ਠੀਕ ਹੈ। ਕਿੰਨੀਆਂ ਸੱਟਾਂ ਆਈਆਂ ਸੀ ਤੁਹਾਡੇ ਸਰੀਰ ਤੇ ਉਦੋਂ, ਕਿੱਥੇ ਕਿੱਥੇ ਮਤਲਬ ਵਾਰ ਕੀਤੇ?
ਨਹੀਂ ਜੀ, ਸੱਟਾਂ ਮੇਰੇ ਇੱਥੇ ਹੀ ਸੀਗੀਆਂ ਕੱਲੀਆਂ ਨੋਰਮਲ, ਬਾਕੀ ਮੇਰੇ ਆਹੀ ਆ ਚੀਜ਼ਾਂ ਤੋਂ ਕੇਸ ਮੇਰੇ ਤੇ ਇਹ ਚੀਜ਼ਾਂ ਸੀਗੀਆਂ
ਠੀਕ ਹੈ। ਹੂੰ।
ਕੇਸਾਂ ਦੀ ਤੇ ਆਹੀ ਕਕਾਰੀ
ਬੇਅਦਬੀ ਕੀਤੀ ਆ।
ਬਸ। ਹੋਰ ਅਸੀਂ
ਬੇਅਦਬੀ ਜਿਹੜੀ ਹੋਈ ਆ ਜੀ, ਆਹੀ
ਹਾਂ, ਜਿਹੜੀ
ਹਾਂਜੀ,
ਹੂੰ।
ਅਸਲ ਸਬੂਤ ਇਹੀ ਦਿਸੀ ਜਾਂਦਾ ਜੀ।
ਹੂੰ।
ਹੋਰ ਭਾਵੇਂ ਆਪਾਂ ਨੂੰ ਵੱਢ ਵੀ ਦਿੰਦੇ, ਆਪਾਂ ਨੂੰ ਕੋਈ ਨਹੀਂ ਸੀਗਾ, ਪਰ ਮੇਰੇ ਇੱਥੋਂ ਤੱਕ ਨਾ ਗੱਲ ਕਰਦੇ।
ਹੂੰ। ਹੂੰ।
ਹਾਂਜੀ ਹਾਂਜੀ
ਬਿਲਕੁਲ।
ਆਹ ਤੋੜਿਆ ਜੀ ਜਿਹੜਾ ਸ੍ਰੀ ਸਾਹਿਬ ਦਾ ਬੈਲਟ।
ਹਾਂਜੀ
ਪੱਟਿਆ ਗਿਆ।
ਹਾਂ ਬਾਬਾ ਜੀ, ਹੁਣ ਚੇਤਾਵਨੀ ਕੀ ਦੇਣੀ ਚਾਹੁੰਦੇ ਉਹਨਾਂ ਨੂੰ?
ਹਾਂਜੀ।
ਚੇਤਾਵਨੀ ਉਹਨਾਂ ਨੂੰ ਇਹੀ ਦੇਣੀ ਚਾਹੁੰਦੇ ਆ ਵੀ ਗਾਂਹ ਸੁਧਰ ਜਾਣ, ਇਹੋ ਜਿਹੇ ਕੰਮ ਨਾ ਕਰਨ ਅਤੇ ਆਪਦਾ ਵੀ ਜੋ ਪੁਲਿਸ ਦੀ ਕਾਰਗੁਜ਼ਾਰੀ ਆ ਉਹ ਆਪਦੀ ਪੂਰੀ ਕਰਨ, ਅਤੇ ਨਹੀਂ ਤਾਂ ਐਵੇਂ ਸਾਡੇ ਕੋਲੋਂ ਸਿੰਘਾਂ ਤੋਂ ਸੋਧਾ ਲੱਗ ਗਿਆ ਅਤੇ ਮੁੜ ਕੇ ਕੰਮ ਔਖਾ ਹੋ ਜਾਣਾ।
ਹੂੰ। ਹੂੰ। ਜੀ।
ਹਾਂਜੀ।
ਮਤਲਬ ਹੁਣ ਤੱਕ ਨਾ ਕਾਰਵਾਈ ਕਰਨੀ, ਇਹ ਕੀ ਮੰਨਦੇ ਹੋ ਵੀ ਵਰਗਲਾ ਰਹੇ ਆ ਹੋਰ ਕੇਸਾਂ?
ਬਾਬਾ ਜੀ, ਹੁਣ ਕੀ ਪਤਾ ਉਹਨਾਂ ਦਾ ਕੀ ਸਿਸਟਮ ਆ, ਪੁਲਿਸ ਦਾ ਵੀ ਕੀ ਪਤਾ ਕੀ ਸਿਸਟਮ ਆ, ਕੀ ਕਿਸ ਹਿਸਾਬ ਨਾਲ ਨਹੀਂ ਕਰਦੇ, ਕਿਸੇ ਚੰਗੇ ਅਫਸਰ ਦਾ ਉੱਤੋਂ ਕਿਸੇ ਦਾ ਦਬਾਅ ਆ, ਪਿੰਡ ਦੀ ਪੰਚਾਇਤ ਦਾ ਦਬਾਅ, ਕਿਹਦਾ ਦਬਾਅ ਆ, ਕਿਸੇ ਦਬਾਅ ਹੇਠ ਆ ਕੇ ਨਹੀਂ ਕਰਦੇ ਵੇ, ਨਹੀਂ ਤੇ ਉਹਨਾਂ ਦਾ ਕਿਹੜਾ ਉਹਨਾਂ ਦੇ ਮਾਮੇ ਦੇ ਪੁੱਤਰ ਆਏ ਜਾਂ ਉਹ ਆ ਵੀ ਜਿਹੜੀ ਕਾਰਵਾਈ ਬਣਦੀ ਉਹਨਾਂ ਦੀ ਕਰਨ ਅਤੇ ਆਪਦਾ 295 ਦੀ ਜਿਹੜੀ ਬਣਦੀ ਉਹ ਕਰਨ ਕਾਰਵਾਈ।
ਜੀ। ਜੀ। ਹੂੰ। ਬਿਲਕੁਲ। ਜੀ। ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ।
ਕੀ ਫਤਿਹ।